ਛਤਰੀ ਕੋ ਪੂਤ ਹੂੰ, ਬਾਹਮਣ ਕੋ ਨਹੀਂ। ਕਹਿੰਦੇ ਅਸੀਂ ਬਾਹਮਣਾਂ ਦੇ ਪੁੱਤ ਨਹੀਂ ਹੈਗੇ ਵੀ ਅਸੀਂ ਕਿਸੇ ਚੀਜ਼ ਤੋਂ ਝਿਜਕਣਾ ਵਾ, ਅਸੀਂ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਸਾਡੇ ਬੰਧਨ ਕੱਟੇ ਨੇ ਮਹਾਰਾਜ ਨੇ, ਬੰਧਨ ਲਾਏ ਨਹੀਂ ਸਾਡੇ ਤੇ। ਸਾਡੇ ਹੱਥ ਕੜੀਆਂ ਖੋਲੀਆਂ ਨੇ। ਸਾਡੇ ਪੈਰਾਂ 'ਚ ਬੇੜੀਆਂ ਕਿਹਨੇ ਪਾਈਆਂ? ਤੁਹਾਡੇ ਸਾਰੇ ਸਾਹਮਣੇ ਆ। ਆ ਸੈਂਟਰ ਦੀਆਂ ਸਰਕਾਰਾਂ ਇਹ ਯੋਧਿਆਂ ਦੇ ਬੇੜੀਆਂ ਪਾਈ ਬੈਠੇ ਆ ਨਾ। ਕੋਈ ਕਹਿੰਦਾ ਫਲਾਨੀ ਪਾਰਟੀ ਜਿੱਤ ਜੂ, ਕੋਈ ਢਿਮਕੜੀ ਜਿੱਤ ਜੂ। ਇੱਕ ਵਾਰੀ ਕੌਮ ਦੇ ਜਰਨੈਲ ਨੂੰ ਬਾਹਰ ਕੱਢ ਕੇ ਦੇਖਣ, ਜੇ ਘੁੱਚਣਿਆਂ 'ਚ ਨਾ ਵੜ ਜਾਣ। ਘੁਰਨੇ ਨਹੀਂ ਲੱਭਣੇ ਲੁਕਣ ਲਈ ਇਹਨਾਂ ਨੂੰ। ਪਰ ਇਹ ਕੌਤਕ ਦਸਵੇਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਰਵਾਏ। ਅਸੀਂ ਨਹੀਂ ਕਹਿੰਦੇ ਕਿ ਉਹਨਾਂ ਨੇ ਆਲੂ ਵਢਵਾਏ ਉਹਨਾਂ ਨੇ, ਪਰ ਕੌਤਕ ਕਰਵਾਏ ਕਿ ਸਿੰਘਾਂ ਦੇ ਹੌਸਲੇ ਬੁਲੰਦ ਕਰਨ ਲਈ। ਸਿੰਘਾਂ ਦੇ ਹੌਸਲੇ ਇੰਨੇ ਕੁ ਕਮਜ਼ੋਰ ਸੀ ਸਿੱਖਾਂ ਦੇ ਵਿੱਚੇ, ਭਾਵੇਂ ਹਿੰਦੂ ਸੀ, ਭਾਵੇਂ ਕੋਈ ਹੋਰ ਵੀਰ ਸੀ, ਜਿਹੜਾ ਅੰਮ੍ਰਿਤ ਛਕ ਲੈਂਦਾ, ਗੁਰੂ ਦਾ ਸਿੰਘ ਬਣ ਜਾਂਦਾ, ਉਹਦੀ ਜਾਤ ਪਾਤ ਕੁਝ ਨਹੀਂ ਰਹਿੰਦੀ। ਮਹਾਰਾਜ ਕਹਿੰਦੇ, ਸਿੰਘਨ ਕੀ ਜਾਤ ਕੇਵਲ ਦੰਗਾ। ਸਿੰਘਨ ਕੀ ਜਾਤ ਹੀ ਨਹੀਂ ਹੈਗੀ ਕੋਈ, ਇੱਕੋ ਹੀ ਜਾਤ ਆ, ਦੰਗਾ ਕਰਨਾ ਤੇ ਦੰਗੇ ਨੂੰ ਰੋਕਣਾ। ਜਿਹੜਾ ਦੰਗਾ ਕਰਦਾ, ਉਹਦੇ ਨਾਲ ਵੀ ਅਸੀਂ ਰੋਕਣਾ, ਉਹਨੂੰ ਠੋਕਣਾ। ਇਹ ਮਹਾਰਾਜ ਨੇ ਸਾਨੂੰ ਸਿਖਾਇਆ। ਤੇ ਫਿਰ ਮਹਾਰਾਜ ਨੇ ਸ਼ਿਕਾਰ ਚੜਨ ਲਾਤੇ ਸਿੰਘ। ਆਪਾਂ ਜਾ ਕਹਿੰਦੇ ਆ ਨਾ ਕਿ ਮਹਾਰਾਜ ਦੇ ਸਿੰਘ ਸ਼ਿਕਾਰ ਨੂੰ ਗਏ, ਔਰੰਗਜ਼ੇਬ ਦੀਆਂ ਫੌਜਾਂ ਨਾਲ ਲੜਾਈ ਹੋ ਪਈ। ਸ਼ਿਕਾਰ ਕਾਹਦਾ ਕਰਦੇ ਸੀ? ਡੱਕੇ ਚੁਗਣ ਜਾਂਦੇ ਸੀ, ਬਾਲਣ ਲੈਣ ਜਾਂਦੇ ਸੀ ਜੰਗਲ ਚੋਂ। ਤੁਸੀਂ ਜਾਣਦੇ ਹੋ ਬੀਬੀਆਂ ਗਰੀਬ ਗੁਰਬਾ, ਕੋਈ ਤੁਹਾਡੇ ਕਹਿੰਦਾ ਪਿੰਡ ਵਾਲਾ ਬੀਬੀ ਸ਼ਿਕਾਰ ਖੇਡਣ ਗਈ ਆ ਨਹਿਰ ਤੇ, ਡੱਕੇ ਚੁਗਣ ਗਈ ਕਹਿੰਦੇ ਆ ਨਾ, ਬਾਲਣ ਲੈਣ ਗਈ ਆ ਘਰ ਦਾ ਚੁੱਲ੍ਹਾ ਬਾਲਣ ਲਈ। ਜਿਹੜੇ ਸ਼ਿਕਾਰੀ ਵੀ ਸ਼ਿਕਾਰ ਨੂੰ ਜਾਂਦੇ ਨੇ, ਅੱਜ ਵੀ ਜਾਂਦੇ, ਸਾਡੇ ਪੁਰਾਣੇ ਬਜ਼ੁਰਗ ਬਾਹਲੇ ਜਾਂਦੇ ਸੀ। ਉਹਨੂੰ ਆਪਾਂ ਕਹਿ ਦਿੰਦੇ ਆ ਕਿ ਸ਼ਿਕਾਰ ਨੂੰ ਚੱਲਿਆ ਜੀ। ਇਹ ਸ਼ਿਕਾਰ ਤੋਂ ਕੀ ਲੈ ਕੇ ਆਉਂਦੇ ਆ, ਉਹ ਸਭ ਨੂੰ ਪਤਾ, ਮੈਂ ਬਾਹਲਾ ਨਹੀਂ ਕਹਿਣਾ। ਸਮਝਦਾਰ ਨੂੰ ਇਸ਼ਾਰਾ ਬਹੁਤ ਆ।